ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ EG Superior IELTS Institute ਦੇ ਵਿੱਚ। ਮੈਂ ਇਲਾਹੀ ਸੋਹਲ, ਆਇਲਸ ਟ੍ਰੇਨਰ, ਤੁਹਾਡੇ ਲਈ ਬਹੁਤ ਸਾਰੇ ਆਫਰ ਲੈ ਕੇ ਆਈ ਹਾਂ, ਸਪੈਸ਼ਲੀ ਉਹਨਾਂ ਬੱਚਿਆਂ ਦੇ ਲਈ ਜਿਹੜੇ ਕਿ ਫੀਸ ਅਫੋਰਡ ਨਹੀਂ ਕਰ ਸਕਦੇ, ਸਪੈਸ਼ਲੀ ਜਿਹੜੇ ਬੱਚੇ ਪੰਜਾਬ ਬੋਰਡ ਤੋਂ ਪੜ੍ਹੇ ਨੇ ਔਰ ਜਿਨ੍ਹਾਂ ਦੇ ਫਾਦਰ ਲੇਬਰ ਕਰਦੇ ਨੇ and they are not able to afford such amount of fees। ਤਾਂ ਤੁਹਾਡੇ ਸਾਰਿਆਂ ਦੇ ਲਈ ਬਹੁਤ ਹੀ ਥੋੜੇ ਅਮਾਉਂਟ ਦੇ ਵਿੱਚ ਸਪੋਕਨ ਕੋਰਸ ਅਵੇਲੇਬਲ ਆ, ਆਇਲਸ ਵੀ ਅਵੇਲੇਬਲ ਆ, ਈਵਨ ਕਿ ਪੀਟੀਈ ਵੀ ਅਵੇਲੇਬਲ ਆ। ਤੁਸੀਂ ਇੱਕ ਵਾਰ ਇੰਸਟੀਚਿਊਟ ਦੇ ਵਿੱਚ ਜ਼ਰੂਰ ਵਿਜ਼ਿਟ ਕਰੋ ਔਰ ਉਸ ਥੋੜੇ ਅਮਾਉਂਟ ਦੇ ਵਿੱਚ Offers ਵੀ ਤੁਹਾਨੂੰ ਬਹੁਤ ਦਿੱਤੇ ਜਾਣਗੇ। ਜਿਹੜੇ ਬੱਚਿਆਂ ਦੇ ਐਡਮਿਸ਼ਨ ਫਾਰਮ ਦੇ ਉੱਤੇ ਸਾਡੇ ਕੋਲ ਲੇਬਰ ਲਿਖਿਆ ਹੋਵੇਗਾ ਔਰ ਜਿਹੜੇ ਬੱਚਿਆਂ ਨੇ ਪੰਜਾਬ ਬੋਰਡ ਤੋਂ ਪਲੱਸ 2 ਹੁਣੇ ਰੀਸੈਂਟ ਐਗਜ਼ਾਮ ਦਿੱਤੇ ਆ ਜਾਂ ਲਾਸਟ ਈਅਰ ਐਗਜ਼ਾਮ ਦਿੱਤੇ ਆ, ਉਹਨਾਂ ਦੀ ਸਪੈਸ਼ਲ ਫੀਸ ਬਹੁਤ ਹੀ ਘੱਟ ਲਈ ਜਾਵੇਗੀ। ਤੁਸੀਂ ਇੱਕ ਵਾਰ ਵਿਜ਼ਿਟ ਕਰਕੇ Offers ਪਲੱਸ ਫੀਸ ਸਾਡੇ ਤੋਂ ਕਨਫਰਮ ਕਰਨੀ ਆ। ਵਨ ਮੋਰ ਥਿੰਗ, ਇਨ Offers ਦੇ ਵਿੱਚ ਤੁਹਾਨੂੰ ਸਭ ਤੋਂ ਪਹਿਲੀ ਗੱਲ ਜਿਹੜੀ ਹੈਗੀ ਆ ਮੇਨ ਬਹੁਤ ਜ਼ਰੂਰੀ, that is ਕਿ 3 ਮੰਥ ਕੋਰਸ ਤੋਂ ਬਾਅਦ ਤੁਹਾਨੂੰ ਸਰਟੀਫਿਕੇਟ ਪ੍ਰੋਵਾਈਡ ਕੀਤਾ ਜਾਊਗਾ। ਰੀਸੈਂਟ ਮਤਲਬ ਪ੍ਰੈਜ਼ੈਂਟਲੀ ਕੋਈ ਪ੍ਰੋਵਾਈਡ ਸ਼ਾਇਦ ਹੀ ਕਰ ਰਿਹਾ, ਬਟ ਸਾਡੇ ਕੋਲ ਤੁਹਾਨੂੰ ਸਰਟੀਫਿਕੇਟ ਵੀ ਦਿੱਤੇ ਜਾਣਗੇ ਜਿਹੜੇ ਕਿ ਤੁਸੀਂ ਅਪਕਮਿੰਗ ਟਾਈਮ ਕਿਤੇ ਵੀ ਯੂਜ਼ ਕਰ ਸਕਦੇ ਹੋ। ਔਰ ਇਸ ਤੋਂ ਇਲਾਵਾ ਸਪੋਕਨ ਕੋਰਸ ਦੇ ਵਿੱਚ ਜਸਟ ਕੋਈ ਗ੍ਰਾਮਰ ਨਹੀਂ ਦਿੱਤੀ ਜਾਊਗੀ। There are number of techniques you can learn about English language. ਤੁਹਾਡੀ ਪਰਸਨੈਲਿਟੀ ਡਿਵੈਲਪਮੈਂਟ ਤੇ ਵਰਕ ਕੀਤਾ ਜਾਵੇਗਾ, ਤੁਹਾਡੀ ਲੈਂਗੁਏਜ, ਤੁਹਾਡੀ fluency, pronunciation, everything will be improved। ਤੁਹਾਡੀ ਰਾਈਟਿੰਗ ਸਕਿੱਲਸ ਨੂੰ ਫੋਕਸ ਕੀਤਾ ਜਾਊਗਾ ਔਰ ਬਹੁਤ ਸਾਰੇ Offers ਹੈਗੇ ਆ। ਐਂਡ ਇਹ ਵੀ ਕੋਈ ਇਸ਼ੂ ਨਹੀਂ ਹੈਗਾ ਕਿ 2 ਘੰਟੇ ਦੀ ਕਲਾਸ ਆ। If you are not able to have that much information in 2 hour, ਤਾਂ ਤੁਹਾਨੂੰ ਪਰਸਨਲ ਅਟੈਂਸ਼ਨ ਦਿੱਤੀ ਜਾਵੇਗੀ ਔਰ ਤੁਸੀਂ 2 ਘੰਟੇ ਤੋਂ ਜ਼ਿਆਦਾ ਵੀ ਕਲਾਸ ਲਗਾ ਸਕਦੇ ਆ। ਸੋ ਇੰਨੇ ਬੜੇ ਆਫਰ ਇੰਨੇ ਘੱਟ ਫੀਸ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਪ੍ਰੋਵਾਈਡ ਕਰ ਸਕਦਾ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰੋ। ਇਹ ਆਫਰ ਬਸ 2 ਮੰਥ ਦੇ ਲਈ ਹੀ ਅਵੇਲੇਬਲ ਆ, 2 ਤੋਂ 3 ਮੰਥ ਦੇ ਵਿੱਚ ਲਾਸਟ ਇਹਦੀਆਂ ਸੀਟਸ ਸਾਡੇ ਕੋਲ 10 ਦਿਨ ਤੱਕ ਹੋਣੀਆਂ ਵਾ। ਸੋ ਤੁਸੀਂ ਜਲਦੀ ਜਲਦੀ ਆਓ, ਵਿਜ਼ਿਟ ਕਰੋ and just have your admission. Thank you.